ਹੈਲੋ, ਸਤਿ ਸ੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜਿਹੜੇ ਚੈਨਲ ਤੇ ਨਵੇਂ ਆ ਮੇਰੇ ਭੈਣ ਭਾਈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇੱਥੇ ਧੋ ਰਹੇ ਹਾਂ ਜੀ ਆਪਾਂ ਕੱਪੜੇ, ਤੇ ਮੈਂ ਨਾ ਕੱਲ੍ਹ ਵਲੋਗ ਬਣਾ ਕੇ ਰੱਖਿਆ ਪਿਆ ਸੀ, ਇਹ ਆਪਣੀਆਂ ਕਲਿੱਪਾਂ ਕੱਲ੍ਹ ਦੀਆਂ ਜੀ, ਤੇ ਆਪਾਂ ਅੱਜ ਤਾਂ ਕੋਈ ਵਲੋਗ ਨਹੀਂ ਬਣਾਇਆ ਜੀ। ਤੇ ਇਸ ਕਰਕੇ ਤੇ ਬਸ ਮੇਰਾ ਨਾ ਕੱਲ੍ਹ ਨੈੱਟ ਖਤਮ ਹੋ ਗਿਆ ਸੀ ਜੀ ਮੋਬਾਇਲ ਦਾ, ਤੇ ਇਸ ਕਰਕੇ ਆਪਾਂ ਨਾ ਅਪਲੋਡ ਨਹੀਂ ਕਰਿਆ ਸੀ। ਤੇ ਲਓ ਜੀ, ਆਪਾਂ ਕੱਪੜੇ ਧੋ ਲਈਏ ਜੀ। ਤੇ ਕੱਲ੍ਹ ਹੈਗਾ ਸੀ ਜੀ ਦਿਨ ਸ਼ਨੀਵਾਰ, ਤੇ ਅੱਜ ਤਾਂ ਆਪਾਂ ਕੋਈ ਨਹੀਂ ਬਣਾਇਆ ਜੀ। ਤੇ ਮੈਂ ਕਿਹਾ ਚਲੋ ਜਦੋਂ ਮੇਰੇ ਪਾ ਬਣਿਆ ਪਿਆ, ਤੇ ਨਾਲੇ ਨਾ ਮੇਰਾ ਕੱਲ੍ਹ ਦਾ ਪਤਾ ਨਹੀਂ ਮਨ ਜਿਹਾ ਕਿਸ ਤਰ੍ਹਾਂ ਜਿਹਾ ਉਦਾਸ ਉਦਾਸ ਜਿਹਾ ਹੋਇਆ ਪਿਆ ਜੀ। ਤੇ ਕੁਛ ਆਪਣਾ ਸਿਰ ਦਰਦ ਕਰ ਰਿਹਾ ਸੀ ਜੀ, ਕੱਲ੍ਹ ਵੀ ਬਹੁਤ ਜ਼ਿਆਦਾ ਹੋਇਆ ਤੇ ਅੱਜ ਵੀ ਬਹੁਤ ਜ਼ਿਆਦਾ ਸਿਰ ਦਰਦ ਹੋਇਆ। ਤੇ ਆਪਾਂ ਕੇਸੀ ਇਸ਼ਨਾਨ ਕੱਲ੍ਹ ਕਰ ਲਿਆ ਸੀ, ਤੇ ਮੈਂ ਕਿਹਾ ਚਲੋ ਠੰਡਾ ਜਿਹਾ ਪਾਣੀ ਪਾ ਕੇ ਦੇਖ ਲੈਂਦੇ ਹਾਂ, ਦਿਮਾਗ ਖੁੱਲ੍ਹ ਖੱਲ੍ਹ ਜੇ, ਪਤਾ ਨਹੀਂ ਦਿਮਾਗ ਜਿਹਾ ਹੋਰ ਤਰ੍ਹਾਂ ਹੋਇਆ ਪਿਆ, ਬੁੱਝ ਬੁੱਝ ਜਿਹਾ। ਤੇ ਕੋਈ ਮਨ ਨਹੀਂ ਕਰ ਰਿਹਾ ਸੀ ਜੀ ਕੰਮ ਕਰਨੇ ਨੂੰ ਕੋਈ ਵੀ, ਤੇ ਬਸ ਧੱਕੇ ਧੱਕੇ ਜ਼ੋਰੀ ਜਿਹੇ ਨਾਲ ਹੀ ਕੰਮ ਕਰ ਰਹੇ ਹਾਂ ਬਸ। ਤੇ ਇਸ ਤਰ੍ਹਾਂ ਜੇ ਹੋਇਆ ਪਿਆ ਸੀ ਟੈਨਸ਼ਨ ਜਿਹੀ ਤੇ ਦਿਮਾਗ 'ਤੇ ਕਈ ਵਾਰੀ ਜੀ ਕੋਈ ਗੱਲਬਾਤ ਦਿਮਾਗ 'ਤੇ ਚੜ੍ਹ ਜਾਂਦੀ ਹੈ ਜੀ। ਤੇ ਚਲੋ ਜੀ, ਆਪਾਂ ਕੱਪੜੇ ਧੋ ਲਈਏ ਜੀ। ਤੇ ਮਸ਼ੀਨ ਹੋਈ ਪਈ ਹੈ ਜੀ ਆਪਣੀ ਖਰਾਬ, ਤੇ ਨਾ ਜੀ ਰੋਜ਼ ਬੈਲਟ ਉਤਰ ਜਾਂਦੀ ਹੈ ਮਸ਼ੀਨ ਦੀ, ਤੇ ਕੁਛ ਜ਼ਹਿਰ ਹੋਈ ਮਸ਼ੀਨ ਪੁਰਾਣੀ ਹੋ ਗਈ ਤੇ ਬਹੁਤ ਜ਼ਿਆਦਾ ਪੁਰਾਣੀ ਹੋ ਗਈ, ਤੇ ਪਤਾ ਤਾਂ ਤਾਂ ਕਰਕੇ ਧੋਖਾ ਦੇ ਰਹੀ ਆ, ਤੇ ਰੋਜ਼ ਹੀ ਮਸ਼ੀਨ 'ਚੋਂ ਬੈਲਟ ਉਤਰ ਜਾਂਦੀ ਹੈ। ਜਦੋਂ ਆਪਾਂ ਪਾਣੀ ਪਾ ਕੇ ਕੱਪੜੇ ਪਾ ਦਾਂਗੇ ਜੀ, ਤੇ ਗੇੜਾ ਆਉਂਦਾ ਨਹੀਂ, ਬਸ ਜਦੀ ਖੁਰੜ ਖੁਰੜ ਜਿਹੀ ਕਰਨ ਲੱਗ ਜਾਂਦੀ ਹੈ ਮਸ਼ੀਨ। ਫਿਰ ਆਪਾਂ ਇਸ ਕਰਕੇ ਆਪਾਂ ਵੀ ਬਸ ਫਿਰ ਇੱਧਰ ਚੱਕ ਧਰ ਕਰਕੇ ਬੈਲਟ ਕਰਨ ਚੜ੍ਹਾਉਣੀ ਪੈਂਦੀ ਹੈ। ਤੇ ਫਿਰ ਮੈਂ ਕਿਹਾ ਚਲੋ ਆਪਾਂ ਕੱਪੜੇ ਧੋ ਲਈਏ ਜੀ ਹੱਥਾਂ ਗੈਲ, ਸੁਕਾਉਣੇ ਵਾਲੀ ਬਿਲਕੁਲ ਠੀਕ ਪਈ ਆ। ਤੇ ਬਸ ਮੋਟਰਾਂ ਦੋਨਾਂ ਦੀਆਂ ਠੀਕ ਆ, ਤੇ ਵੀ ਮੋਟਰਾਂ ਦੋਨੇ ਠੀਕ ਆ ਮਸ਼ੀਨ ਦੀਆਂ। ਤੇ ਬਸ ਕੱਪੜੇ ਆਪਾਂ ਹੈ ਨਾ ਧੋ ਨਹੀਂ ਸਕਦੇ ਮਸ਼ੀਨ 'ਚ, ਤੇ ਬਸ ਜਦੀ ਬੈਲਟ ਲਹਿ ਜਾਂਦੀ ਹੈ। ਮੈਂ ਚਲੋ ਸੁਕਾ ਕੇ ਪਾ ਦਾਂਗੇ ਕੱਪੜੇ ਤੇ ਧੋ ਦਾਂ। ਤੇ ਲਓ ਜੀ, ਕੱਪੜੇ ਆਪਣੇ ਧੋਏ ਗਏ, ਬਸ ਇੱਕ ਰਹਿ ਗਿਆ ਸੀ ਜੀ ਤੌਲੀਆ। ਤੇ ਇੱਥੇ ਨਾ ਮੈਂ ਸਾਬਣ ਲੈਣ ਚਲੀ ਗਈ ਸੀ ਜੀ। ਮੈਂ ਚਲੋ ਇਹ ਸਾਬਣ ਲਾ ਕੇ ਹੈ ਨਾ ਇਹਨੂੰ ਚੰਗੀ ਤਰ੍ਹਾਂ ਸਾਬਣ, ਇਹ ਨਾ ਥੋੜ੍ਹਾ ਜਿਹਾ ਗੰਦਾ ਲੱਗ ਰਿਹਾ ਸੀ ਮੈਨੂੰ ਤੌਲੀਆ, ਤੇ ਟਾਵਲ ਮੈਂ ਸਾਬਣ ਚੱਕ ਲਿਆਈ ਸੀ ਜੀ। ਤੇ ਮੈਂ ਸਾਬਣ ਸੁਬਣ ਲਾ ਕੇ ਫੇਰ ਹੀ ਇਹਨੂੰ ਸਾਫ਼ ਕਰਾਂਗੇ ਤੇ ਧੋਵਾਂਗੇ, ਠੀਕ ਹੈ ਜੀ। ਬਸ ਇਹ ਤੋਂ ਚੱਲ ਆਏਂ ਆ ਵੀ ਆਪਾਂ ਹੱਥਾਂ ਗੈਲ ਕੱਪੜੇ ਧੋਤੇ ਜਾਂਦੇ ਆ, ਤੇ ਵੀ ਹੱਥ ਨਾਲ ਤੇ ਫਿਰ ਸਿਆਲ ਜਿਹੇ 'ਚ ਔਖਾ ਹੋ ਜਾਂਦਾ, ਠੰਡੇ ਠੰਡੇ ਪਾਣੀ 'ਚ ਦਿਲ ਨਹੀਂ ਕਰਦਾ ਹੱਥ ਪਾਣੇ ਨੂੰ ਬਿਲਕੁਲ ਵੀ, ਕੁਛ ਹੁੰਦਾ ਠੰਡਾ ਠੰਡਾ ਪਾਣੀ ਜਿਹਾ। ਤੇ ਗਰਮੀ 'ਚ ਤਾਂ ਚਲੋ ਐਂ ਆਪਾਂ ਧੋ ਲੈਂਦੇ ਹਾਂ, ਅਤੇ ਠੰਡ ਜਿਹੀ 'ਚ ਤਾਂ ਨਿਰਾ ਔਖਾ ਲੱਗਦਾ ਕੱਪੜੇ ਧੋਣਾ ਹੱਥਾਂ ਨਾਲ। ਅਤੇ ਮੈਂ ਸੋਚ ਰਹੀ ਸੀ, ਮੈਂ ਚਲੋ ਜੀ ਸੁਕਾਉਣੇ ਵਾਲੀ ਤਾਂ ਚੱਲ ਠੀਕ ਪਈ ਆ, ਅਤੇ ਮੈਂ ਧੋਣੇ ਵਾਲੀ ਦਾ ਹੀ ਔਖਾ ਹੋ ਗਿਆ ਮੈਂ ਕਿਹਾ। ਅਤੇ ਕੁਛ ਨਾ ਕੱਪੜੇ ਆਪਾਂ ਬਿਲਕੁਲ ਵੀ ਘੱਟ ਵੀ ਪਾ ਕੇ ਦੇਖ ਲਏ, ਪਤਾ ਨਹੀਂ ਕਿਉਂ ਇਹਦੀ ਬੈਲਟ ਉਹਦੀ ਲਹਿ ਜਾਂਦੀ, ਉਹਦੀ ਲਹਿ ਜਾਂਦੀ ਆ। ਫਿਰ ਮੈਂ ਸਵੇਰੋਂ ਫਿਰ ਸੋਚ ਲਿਆ, ਮੈਂ ਕਿਹਾ ਚਲੋ ਹੁਣ ਤਾਂ ਇਹਦੇ ਨਾਲ ਧੋਂਦੀ ਨਹੀਂ, ਹੱਥਾਂ ਨਾਲ ਹੀ ਧੋ ਲੈਂਦੇ ਹਾਂ। ਅਤੇ ਨਹੀਂ ਐਂ ਜੇ ਹੁੰਦਾ ਜੀ, ਮਸ਼ੀਨ 'ਚ ਪਾ ਕੇ ਕੱਪੜੇ ਆਪਾਂ ਹੋਰ ਕੰਮ ਕਰਨ ਲੱਗ ਜਾਂਦੇ ਹਾਂ। ਕਈ ਵਾਰੀ ਆਪਾਂ ਝਾੜੂ ਪੋਚਾ ਕਰਨ ਲੱਗ ਜਾਂਦੇ ਹਾਂ ਵੀ ਚੱਲ ਇੱਕ ਅੱਧਾ ਗੇੜਾ ਆਏਗਾ ਮਸ਼ੀਨ 'ਚ ਅਤੇ ਕੱਪੜਿਆਂ ਦਾ, ਅਤੇ ਵੀ ਫਿਰ ਆਪਾਂ ਹੋਰ ਕੰਮ ਕਰਨ ਲੱਗ ਜਾਂਦੇ ਹਾਂ। ਬਸ ਲਾਲਚ ਜਿਹਾ ਹੁੰਦਾ, ਲਾਹਾ ਜਿਹਾ ਹੋ ਜਾਂਦਾ ਆਪਾਂ ਨੂੰ। ਅਤੇ ਬਸ ਜੀ। ਇਹ ਟਾਵਲ ਆਪਾਂ ਬਾਅਦ ਮੇ ਐਂਡ ਮੇ ਕਿਉਂ ਭਿਓਇਆ ਜੀ, ਤੇ ਇਹਦੇ ਉੱਤੇ ਨਾ ਡੌਗੀ ਬਿਠਾਤਾ ਸੀ ਹਰਦੀਪ ਨੇ, ਛੋਟਾ ਜਿਹਾ ਕਬੂਤਰੀਆ ਲਿਆਂਦਾ ਸੀ, ਛੋਟਾ ਜਿਹਾ ਕੁੱਤਾ ਸੀ ਜੀ। ਤੇ ਫਿਰ ਮੈਨੇ ਉਹ ਰੋਂਦਾ ਰਹਿੰਦਾ ਸੀ, ਆਪਾਂ ਫਿਰ ਮੈਂ ਸੋਚਿਆ ਮੈਂ ਉਹਨੂੰ ਛੱਡ ਕੇ ਆ ਵੀ ਆਪਦੀ ਮਾਂ ਤੋਂ ਬਿਨਾਂ ਹੈ ਨਾ, ਵੀ ਵਿਚਾਰਾ ਰੋਜ਼ ਚੂੰ ਚੂੰ ਕਰੀ ਜਾਂਦਾ ਰਹਿੰਦਾ ਸੀ। ਤੇ ਮੈਂ ਕਿਹਾ ਚੱਲ ਹਰਦੀਪ ਛੱਡ ਕੇ ਆ ਇਸ ਨੂੰ ਵਿਚਾਰਾ, ਮੈਂ ਕਿਹਾ ਰੋਜ਼ ਰੋਵਾ ਹੈ ਨਾ, ਦੁੱਧ ਵੀ ਨਾ ਪੀ ਤਾਂ ਲੈਂਦਾ ਸੀ, ਫਿਰ ਵੀ ਉਹਨੂੰ ਨਾ ਆਪਦੀ ਮਾਂ ਦੀ ਯਾਦ ਆਉਂਦੀ ਸੀ। ਤੇ ਹੁੰਦਾ ਹੀ ਹੈ ਜੀ ਹੈ ਨਾ, ਆਪਦੀ ਮਾਂ ਤੋਂ ਬਿਨਾਂ ਬੱਚਾ ਕਿੱਥੇ ਰਹਿ ਸਕਦਾ। ਮੈਂ ਇੱਕ ਤਾਂ ਹੈ ਬੱਚਾ ਤੇ ਛੋਟਾ ਜਿਹਾ ਸੀ, ਤੇ ਆਪ ਨਾ ਤਾਂ ਵਿਚਾਰੇ ਨੂੰ ਚੱਕ ਲਿਆਇਆ, ਕਹਿੰਦਾ ਮੰਮੀ ਮੈਂ ਰੱਖਾਂਗਾ ਇਸ ਨੂੰ। ਤੇ ਉਹਨੂੰ ਤਾਂ ਹਰਦੀਪ ਨੂੰ ਤਾਂ ਮਾਰੇ ਨੂੰ ਇਹੋ ਜਿਹੀਆਂ ਚੀਜ਼ਾਂ ਦਾ ਬੜਾ ਸ਼ੌਂਕ ਆ, ਜਾਨਵਰਾਂ ਦਾ। ਤੇ ਮੈਂ ਉਹਨੂੰ ਕਹਿ ਰਹੀ, ਮੈਂ ਕਿਹਾ ਛੱਡ ਕੇ ਆ, ਤੇ ਇਹਦੇ ਨਾਲ ਆਪਦਾ ਹੀ ਤੌਲੀਆ ਉਹਦੇ ਥੱਲੇ ਵਿਛਾ ਤਾ। ਕਹਿੰਦਾ ਨਾ, ਐਨੂੰ ਐਨ ਲੁਕੋ ਲੁਕੋ ਕੇ ਪਾ। ਮੈਂ ਕਿ ਇੰਨੀ ਤਾਂ ਗਰਮੀ ਹੈ, ਗਰਮੀ 'ਚ ਇਹਨੂੰ ਮਾਰੇਂਗਾ? ਮੈਂ ਕਿਸ ਤਰ੍ਹਾਂ ਲੁਕੋ ਲੁਕੋ ਕੇ ਇਹਨੂੰ ਰੱਖ ਰਿਹਾਗਾ, ਵੀ ਠੰਡ ਹੋਵੇ ਤਾਂ ਫੇਰ ਵੀ ਇਹਨੂੰ ਲੁਕੋ ਕੇ ਰੱਖੇ, ਤੇ ਐਡੇ ਵੱਡੇ ਮੈਂ ਕਿਹਾ ਤੌਲੀਏ 'ਚ ਤੇ ਆਪ ਲੁਕੋ ਦਿਆ ਕਰੇ, ਤੇ ਉਹ ਨਿਕਲ ਕੇ ਬਾਹਰ ਭੱਜ ਲਿਆ ਕਰੇ ਤੇ ਰੋਇਆ ਕਰੇ ਆਪਦੀ ਮਾਂ ਨੂੰ ਯਾਦ ਕਰ ਕਰਕੇ। ਇੰਨਾ ਰੋਇਆ 2-3 ਦਿਨ ਤਾਂ ਰਾਤ ਨੂੰ ਉਹਨੇ ਵਿਚਾਰੇ ਨੇ ਨਾ, ਵੀ 2 ਦਿਨ ਰਿਹਾ ਮਾਰੇ ਪਾ, ਤੇ 2 ਦਿਨ ਤਾਂ ਸਾਡੇ ਕੋਲੇ ਪੂਰਾ ਉਸਨੇ ਵੀ ਰੌਣਕ ਲਾ ਕੇ ਰੱਖੀ, ਚੂੰ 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 ਕਰੀ ਜਾਂਦਾ ਰਹਿੰਦਾ ਸੀ। ਫਿਰ ਮੈਂ ਹਰਦੀਪ ਨੂੰ ਆਖਿਆ ਵਿਚਾਰੇ ਨੂੰ ਛੱਡ ਕੇ ਆ ਇਹਦੀ ਮਾਂ ਕੋਲੇ, ਫਿਰ ਉਹਨੂੰ ਛੱਡ ਆਂਦਾ। ਫਿਰ ਪਹਿਲਾਂ ਤਾਂ ਕਹਿੰਦਾ ਮੰਮੀ ਮੈਂ ਤਾਂ ਇਹਨੂੰ ਤੌਲੀਏ ਨੂੰ ਧੋਈ ਨਾ ਕਰਿਆ, ਮੈਂ ਤਾਂ ਵੀ ਲੈਂਦਾ ਨਹੀਂ। ਮੈਂ ਕਿਹਾ ਨਹੀਂ ਵੀ ਚੱਲ ਕਿਹੜਾ ਹੈ ਨਾ ਵੀ ਊਂ ਤਾਂ ਤੈਨੂੰ ਸ਼ੌਂਕ ਆ। ਤੇ ਫਿਰ ਕਹਿੰਦਾ ਨਾ ਨਾ ਮੈਂ ਤਾਂ ਮਜ਼ਾਕ ਕਰਦਾ, ਵੀ ਧੋ ਦੇ। ਫਿਰ ਮੈਨੂੰ ਧੋ ਕੇ ਇਹਨੂੰ ਮੈਂ ਕੱਪੜਿਆਂ 'ਚ ਨਹੀਂ ਭਿਉਂਇਆ, ਫਿਰ ਮੈਂ ਇਹਨੂੰ ਅਲੱਗ ਹੀ ਭਿਉਂਤਾ ਸੀ। ਲਓ ਜੀ, ਕੱਪੜੇ ਆਪਣੇ ਧੋਏ ਗਏ ਤੇ ਆਪਾਂ ਟਾਪੇ 'ਤੇ ਨਾ ਇਹਨੂੰ ਨੁੱਚੜਨੇ ਰੱਖ ਦਾਂਗੇ ਤੇ ਫਿਰ ਨੁੱਚੜ ਜਾਣਗੇ ਜੀ, ਫਿਰ ਆਪਾਂ ਸੁੱਕਣੇ ਪਾ ਦਾਂਗੇ। ਵੈਸੇ ਮਸ਼ੀਨ 'ਚ ਜੇ ਮੈਨੂੰ ਸੁਕਾਣੇ ਦੀ ਲੋੜ ਹੋਈ ਮੈਂ ਸੁਕਾ ਕੇ ਪਾ ਦਾਂਗੀ, ਵੈਸੇ ਮੈਂ ਸੋਚ ਰਹੀ ਹਾਂ ਵੀ ਇਸਤਰੀ ਪਾ ਦਾਂਗੇ ਆਪਣਾ। ਤੇ ਐਵੇਂ ਪਾ ਦਾਂਗੇ ਸੁੱਕਣੇ। ਤੇ ਲਓ ਜੀ, ਕੱਪੜੇ ਧੋਤੇ ਗਏ ਤੇ ਉਸ ਤੋਂ ਬਾਅਦ ਆਪਾਂ ਚਾਹ ਪੀਵਾਂਗੇ ਜੀ ਬਣਾ ਕੇ। ਤੇ ਮਨ ਜਿਹਾ ਨਾ ਉਦਾਸ ਉਦਾਸ ਜਿਹਾ ਹੋਇਆ ਪਿਆ ਗਾ, ਕਈ ਵਾਰੀ ਨਾ ਮਨ ਜਿਹਾ ਲੱਗਦਾ ਹੀ ਨਹੀਂ, ਪਤਾ ਨਹੀਂ ਕਿਉਂ ਉਦਾਸ ਉਦਾਸ ਜਿਹਾ ਰਹਿਣ ਲੱਗ ਜਾਂਦਾ ਕਈ ਵਾਰੀ ਨਾ। ਤੇ ਲਓ ਜੀ, ਕੱਪੜੇ ਆਪਣੇ ਧੋਏ ਗਏ ਤੇ ਇਹਨੂੰ ਵੀ ਆਪਾਂ ਫਰਸ਼ ਨੂੰ ਧੋ ਦਾਂਗੇ। ਤੇ ਪਾਣੀ ਡੋਲ੍ਹ ਕੇ ਸਾਰਾ ਇਹਨੂੰ ਵੀ ਧੋ ਦਾਂਗੇ। ਬਾਕੀ ਆਪਾਂ ਵਿਹੜਾ ਤਾਂ ਐਨ ਸਾਫ਼ ਕਰਤਾ ਸੀ ਸਵੇਰੋਂ ਤੇ ਧੋਤਾ ਸੀ। ਅੱਜ ਤਾਂ ਮੈਂ ਡਰੰਮ ਨਾ ਧੋ ਕੇ ਸਮਾਰ ਕੇ ਭਰਿਆ ਲੀਲਾ ਛੋਟੇ ਵਾਲਾ। ਹੈ ਤਾਂ ਲੀਲੇ ਤਾਂ ਦੋਨੇ ਹੀ ਆ, ਜਿਹੜਾ ਛੋਟਾ ਨਾ ਇਹਨੂੰ ਮੈਂ ਐਨ ਚੰਗੀ ਤਰ੍ਹਾਂ ਸਾਫ਼ ਕਰਿਆ। ਇਹਦੇ ਵਿੱਚ ਨਾ ਕਾਈ ਲੱਗ ਗਈ ਸੀ। ਜੇ ਨਾ ਆਪਾਂ ਵੀ ਚੀਜ਼ ਦੀ ਦੇਖਭਾਲ ਕਰੀਏ ਫਿਰ ਤਾਂ ਕਾਈ ਲੱਗ ਜਾਂਦੀ ਹੈ। ਇਹ 'ਚ ਇੰਨੀ ਕਾਈ ਲੱਗ ਗਈ ਸੀ। ਕੁਛ ਆਏਂ ਆ ਦੀਦੀ ਜੇ ਆਪਾਂ ਪਿੱਛੇ ਤੋਂ ਚਲੇ ਜਾ ਹਾਂ ਵੀ ਵਿਚਾਰੀ ਤੋਂ ਘੱਟ ਹੀ ਕੰਮ ਹੁੰਦਾ ਗਾ ਬਸ, ਤੇ ਦੇਖਭਾਲ ਘੱਟ ਹੀ ਕਰਾਂ ਫਿਰ ਆਪਾਂ ਜੇ ਆਵਾਂ ਤੇ ਫਿਰ ਸਫਾਈਆਂ ਫਿਰ ਮੈਨੂੰ ਕਰਨੀਆਂ ਪੈਂਦੀਆਂ ਸਾਰੀਆਂ। ਲਓ ਜੀ, ਇੱਥੇ ਲੱਗ ਗਏ ਸੀ ਜੀ ਆਪਾਂ ਮੱਠੀਆਂ ਬਣਾਉਣ। ਤੇ ਇਹ ਆਪਾਂ ਨਾ ਗੁੜ ਭਿਉਂ ਕੇ ਪਹਿਲਾਂ ਰੱਖਤਾ ਸੀ ਜੀ। ਇੱਥੇ ਹੋ ਗਿਆ ਟਾਈਮ ਪਤਾ ਨਹੀਂ 5 ਵਜੇ, ਪਤਾ ਨਹੀਂ 6, ਮੈਂ ਟਾਈਮ ਵੀ ਨਹੀਂ ਦੇਖਿਆ। ਚਾਹ ਚੂਹ ਬਣਾ ਕੇ ਪੀ ਕੇ ਉਸ ਤੋਂ ਬਾਅਦ ਲੱਗ ਗਏ ਸੀ ਜੀ ਆਪਾਂ ਮੱਠੀਆਂ ਬਣਾਉਣ। ਤੇ ਮੱਠੀਆਂ ਨਾ ਹਰਦੀਪ ਕਹਿੰਦਾ, "ਮੰਮੀ ਮੱਠੀਆਂ ਬਣਾ।" ਪਹਿਲਾਂ ਕਹਿੰਦਾ, "ਮੈਨੂੰ ਕਚੌਰੀਆਂ ਬਣਾ ਕੇ ਦੇ ਨਮਕੀਨ ਵਾਲੀਆਂ, ਤੇ ਕਚੌਰੀਆਂ ਬਣਾ ਵਿੱਚ ਆਲੂ ਪਾ ਕੇ।" ਤੇ ਪਤਾ ਨਹੀਂ ਕਿਆ ਕਿਆ ਮੰਗੀ ਜਾ, ਨਮਕੀਨ ਤਾਂ ਇੰਨਾ ਖਾ ਕੇ ਖੁਸ਼ ਆ। ਤੇ ਮੈਂ ਕਿਹਾ ਚਲੋ ਮੱਠੀਆਂ ਬਣਾ ਲੈਂਦੇ, ਨਾਲੇ ਮੈਂ ਕਿਹਾ ਦੀਦੀ ਖਾ ਲੇਗੀ। ਦੀਦੀ ਵੀ ਮੈਨੂੰ ਕਹਿ ਰਹੀ ਸੀ ਮੱਠੀਆਂ ਬਣਾ ਲਾ ਕਰੀ, ਤੇ ਮੈਂ ਕਿਹਾ ਚਲੋ ਬਣਾ ਲੈਂਦੇ ਆਪਾਂ। ਤੇ ਇੱਥੇ ਆਪਣਾ ਅੱਜ ਟਾਈਮ ਵੀ ਨਹੀਂ ਲੱਗਿਆ ਸਿਰ ਵਾਹੁਣੇ ਦਾ, ਸਿਰ ਤਾਂ ਨਹਾ ਲਏ ਸੀ ਤੇ ਤੇਲ ਹੀ ਨਹੀਂ ਲਾਇਆ ਗਿਆ। ਤੇ ਚਲੋ ਜੀ, ਕੱਲ੍ਹ ਨੂੰ ਲਾ ਲਾਂਗੇ, ਕੱਲ੍ਹ ਨੂੰ ਸਾਫ਼ ਕਰ ਲਾਂਗੇ ਸਿਰ ਨੂੰ, ਵਾਹ ਲਾਂਗੇ, ਸੋਰੀ ਸਾਫ਼ ਕਹਿ ਤਾ, ਵਾਹ ਲਾਂਗੇ। ਤੇ ਲਓ ਜੀ, ਮੱਠੀਆਂ ਬਸ ਪਹਿਲਾਂ ਮੈਂ ਵੇਲੀਆਂ ਤੇ ਮੈਨੂੰ ਕਹਿੰਦਾ, "ਡਿਜ਼ਾਈਨ ਨਾ ਪਾ ਮੰਮੀ, ਡਿਜ਼ਾਈਨ ਬਣਾਉਣੇ ਨੂੰ ਕਿਆ ਕਰਿਆ, ਤੂੰ ਡਿਜ਼ਾਈਨ ਬਣਾ ਰਹੀ ਹੈ।" ਮੈਂ ਕਿਹਾ ਡਿਜ਼ਾਈਨ ਨਹੀਂ, ਇਹ ਤਾਂ ਕੱਟਣੀਆਂ ਵੱਢਣੀਆਂ ਤੇ ਇਸਤਰੀ ਪੈਂਦੀਆਂ, ਤੇ ਮੈਂ ਤੂੰ ਬਸ ਦੇਖੀ ਚੱਲ, ਤੇ ਤੈਨੂੰ ਖਾਣੇ ਤੱਕ ਮਤਲਬ ਹੈ। ਤੇ ਮੈਨੂੰ ਹੱਸ ਰਿਹਾ, ਕਹਿੰਦਾ ਤੂੰ ਤਾਂ ਡਿਜ਼ਾਈਨ ਬਣਾ ਰਹੀ ਆ। ਤੇ ਕਹਿੰਦਾ ਜਾਣੀਆਂ ਤਾਂ ਢਿੱਡ 'ਚ ਹੀ ਆ, ਕਹਿੰਦਾ ਤੂੰ ਡਿਜ਼ਾਈਨ ਬਣਾ ਰਹੀ ਆ। ਤੇ ਲਓ ਜੀ, ਆਪਣੀਆਂ ਮੱਠੀਆਂ ਬਣ ਗਈਆਂ। ਬਣਾਈਆਂ ਤਾਂ ਆਪਾਂ ਥੋੜ੍ਹੀਆਂ ਹੀ ਆ ਜੀ। ਤੇ ਵੀਡੀਓ ਦਾ ਇੱਥੇ ਹੀ ਐਂਡ ਕਰਦੇ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ, ਲਾਈਕ।